ਜੇਕਰ ਤੁਸੀਂ ਵੀ ਬਾਹਰ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਦਾ ਸ਼ੌਂਕ ਰੱਖਦੇ ਹੋ ਤੇ ਛੋਟੀਆਂ-ਮੋਟੀਆਂ ਤੇ ਵੱਡੀਆਂ ਪਾਰਟੀਆਂ ਆਪਣੇ ਯਾਰਾਂ ਦੋਸਤਾਂ ਨੂੰ ਤੁਸੀਂ ਰੈਸਟੋਰੈਂਟ ਦੇ ਵਿੱਚ ਦਿੰਦੇ ਹੋ, ਤਾਂ ਫਿਰ ਆਹ ਵੀਡੀਓ ਤੁਹਾਡੇ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਦੇਖਿਓ ਕਿਤੇ ਮੰਗੋ ਕੁਛ ਹੋਰ ਤੇ ਤੁਹਾਨੂੰ ਪਰੋਸ ਅਜਿਹਾ ਸਮਾਨ ਦਿੱਤਾ ਜਾਵੇ ਜਿਸ ਨੂੰ ਦੇਖ ਕੇ ਤੁਹਾਡੇ ਖਾਧਾ ਹੋਇਆ ਵੀ ਬਾਹਰ ਆ ਜਾਵੇ। ਮਾਮਲਾ jalandhar ਦੇ ਬੀਐਸਐਫ ਚੌਂਕ ਤੋਂ ਸਾਹਮਣੇ ਆਇਆ, ਜਿੱਥੇ ਕਿ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜਨਮ ਦਿਨ ਦੀ ਪਾਰਟੀ ਵਾਸਤੇ ਸੈਲੀਬ੍ਰੇਟ ਕਰਨ ਨੂੰ ਲੈ ਕੇ ਉਹ ਇੱਕ ਰੈਸਟੋਰੈਂਟ ਦੇ ਵਿੱਚ ਚਲੇ ਜਾਂਦੇ ਨੇ, ਜਿੱਥੇ ਕਿ ਇਹਨਾਂ ਵਿਅਕਤੀਆਂ ਦੇ ਵੱਲੋਂ ਦਾਲ ਮੰਗਾਈ ਜਾਂਦੀ ਹੈ, ਪਰ ਦਾਲ ਦੇ ਵਿੱਚੋਂ ਕੁਝ ਅਜਿਹੀ ਚੀਜ਼ ਨਿਕਲੀ ਜਿਸ ਨੂੰ ਦੇਖ ਕੇ ਕੁਰਸੀਆਂ ਤੇ ਬੈਠੇ ਇਹ ਵਿਅਕਤੀ ਖੜੇ ਹੋ ਗਏ ਤੇ ਇਹਨਾਂ ਨੇ ਹੰਗਾਮਾ ਕੀਤਾ ਤੇ ਫਿਰ ਕੈਮਰਾ ਜ਼ੂਮ ਕਰਕੇ ਦਿਖਾਇਆ ਕਿ ਮੰਗੀ ਤਾਂ ਦਾਲ ਸੀ ਪਰ ਨਿਕਲੀਆਂ ਹੱਡੀਆਂ ਨੇ।
ਆ ਮੈਂ ਦਾਲ ਚੋਂ ਹੱਡੀ ਦੇ ਪੀਸ ਨਿਕਲਦਾ ਪਿਆ ਮਾਂ ਚੋਦ।
ਹੱਡੀ।
ਵੈਜੀਟੇਰੀਅਨ ਆਪਾਂ ਸਾਰੇ ਹੈਗੇ ਆ।
ਆਹ ਹੋਟਲ ਹੈ।
ਆ ਦਾਲ ਆ, ਇਹ ਖਾਂਦੇ ਨਿਕਲੀ ਹੈ।
ਵੈਜ ਹੈ ਸਭ।
ਬਸ ਸਰਦਾਰ ਜੀ ਨੂੰ ਪੁੱਛ ਕੇ ਵੀ ਨਿਕਲੀ ਹੈ।
ਨੌਨ ਵੈਜ ਮੰਗਾਇਆ ਸੀ? ਨਹੀਂ, ਨੌਨ ਵੈਜ ਹੈ ਹੀ ਨਹੀਂ ਟੇਬਲ ਤੇ।
ਤੂੰ ਸਾਡਾ ਮੇਰੀ ਗੱਲ, ਤੂੰ ਆ ਕੇ ਮੇਰੀ ਮੇਰੇ ਮੇਰੀ ਗੱਲ ਸੁਣ। ਤੂੰ ਆ ਕੇ ਸਾਨੂੰ ਕਹਿਣਾ ਆਪਾਂ ਕਿ ਨਹੀਂ ਜੀ ਇਹ ਹੋ ਹੋ ਆਹੀ ਨਿਆਣੇ ਆ।
सर, मेरे बात मैंने मैं चेक कर लेता हूँ आपको।
ਆ ਵੀ ਦੇਖ, ਆ ਵੀ ਚਿਕਨ ਖਾਂਦਾ ਆ, ਉਹ ਵੀ ਖਾਂਦਾ, ਮੈਂ ਨਹੀਂ ਖਾਂਦਾ, ਠੀਕ ਆ ਨਾ?
नहीं, जो खा, जो नहीं खा, मैं खाता हूँ। सर, मैं मानता हूँ, सॉरी फील करता हूँ, कोई बात नहीं, कोई बात नहीं।
गलती नहीं मान रहे हो, फिर हमको बोल रहे हो कि ये वाली चीज वो है।
सर, मैं सॉरी बंद।
आप सॉरी की बात नहीं है, आप पहले आके बेवकूफ बना रहे हो हमको। ਯਾਰ ਮੇਰੀ ਗੱਲ ਸੁਣ, ਕਿਉਂ ਕਰਦੇ ਪਏ ਯਾਰ? ਤੁਸੀਂ ਕਿੱਦਾਂ ਕਹਿੰਦੇ ਵੀ ਵੀਡੀਓ ਨਹੀਂ ਬਣਾਣੀ, ਬਣਾ ਲਈ ਆ ਵੀਡੀਓ। ਮੇਰੀ ਗੱਲ ਸੁਣੋ, ਗੱਲ ਸੁਣੋ, ਤੁਸੀਂ ਬਿੱਲ ਲੈਣਾ, ਤੁਸੀਂ ਬਿੱਲ ਨਹੀਂ ਗੱਲ ਸੁਣੋ, ਅਸੀਂ ਬਿੱਲ ਇੱਕ ਮਿੰਟ ਯਾਰ, ਮੇਰੀ ਗੱਲ।
ਸੋ ਦੱਸ ਦਈਏ ਕਿ ਇਹਨਾਂ ਵਿਅਕਤੀਆਂ ਨੇ ਰੋਸ ਜਤਾਇਆ ਕਿ ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈ ਉਹ ਬੇਹੱਦ ਘਟੀਆ ਹੈ, ਕਿਉਂਕਿ ਇੱਥੇ ਸਾਫ਼ ਸਫਾਈ ਦਾ ਧਿਆਨ ਨਹੀਂ, ਤਾਂ ਹੀ ਤਾਂ ਉਹਨਾਂ ਨੂੰ ਦਾਲ ਦੀ ਥਾਂ ਤੇ ਅਜਿਹਾ ਕੁਝ ਪਰੋਸਿਆ ਗਿਆ। ਹਾਲਾਂਕਿ ਹੋਟਲ ਦੇ ਮੈਨੇਜਰ ਨੇ ਜਿਹੜੇ ਕਿ ਫੋਨ ਤੇ ਗੱਲਬਾਤ ਕਰਵਾਉਣ ਲਈ ਕਿਹਾ, ਪਰ ਇਹਨਾਂ ਨੇ ਗੱਲਬਾਤ ਨਹੀਂ ਕੀਤੀ। ਹਾਲਾਂਕਿ ਹੋਟਲ ਦੇ ਵੱਲੋਂ ਇਹਨਾਂ ਦਾ ਬਿੱਲ ਮੁਆਫ ਕਰਨ ਦੀ ਵੀ ਗੱਲ ਕਹੀ ਗਈ ਸੀ, ਪਰ ਇਹਨਾਂ ਵਿਅਕਤੀ ਨੇ ਜਿੰਨੇ ਦਾ ਖਾਣਾ ਬਣਿਆ ਸੀ, ਖਾਣੇ ਦਾ ਸਾਰਾ ਬਿੱਲ ਪੰਤਾਲੀ ਸੌ ਰੁਪਇਆ ਅਦਾ ਕਰਕੇ ਉੱਥੋਂ ਚਲੇ ਗਏ। ਪਰ ਇੱਥੇ ਇਹ ਸਵਾਲ ਬਣਦਾ ਹੈ ਕਿ ਇੱਕ ਪਾਸੇ ਤਾਂ ਤੁਹਾਨੂੰ ਪੈਸੇ ਵੀ ਪੂਰੇ ਦਿੱਤੇ ਜਾ ਰਹੇ ਨੇ, ਪਰ ਦੂਜੇ ਪਾਸੇ ਜੇਕਰ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਗਲਤ ਸਮਾਨ ਪਰੋਸਿਆ ਜਾਵੇਗਾ ਤਾਂ ਫਿਰ ਲੋਕਾਂ ਦਾ ਭਰੋਸਾ ਕਿਵੇਂ ਬਣੇਗਾ? Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।